ਤਾੜੀ ਤੂੜੀ ਲਾ ਦਿਓ ਗੁਰੂ ਬਾਈ ਜੀ ਵਿੱਚ ਵਿੱਚ। ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ, thank you ਜੀ। ਬਹੁਤ ਸਾਰਾ ਮਾਣ ਸਤਿਕਾਰ ਤਮਾਮ ਪ੍ਰਬੰਧਕ ਵੀਰਾਂ ਵੱਲੋਂ, ਫੌਜੀ ਸਾਹਿਬ ਜਿਨ੍ਹਾਂ ਨੇ ਹੁਕਮ ਗਤਕਾ ਫੋਨ ਕਰਕੇ ਇੱਕ ਸੱਦੇ ਦੇ ਉੱਤੇ ਤੁਹਾਡੀ ਸੇਵਾ 'ਚ ਹਾਜ਼ਰ ਕੀਤਾ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਜੋਰਾ ਸਿੰਘ ਜੀ ਸਾਬਕਾ ਸਰਪੰਚ ਸਾਹਿਬ ਪੁਰਵਾਲ ਖੁਰਦ ਤੋਂ ਬਹੁਤ ਸਾਰਾ ਮਾਣ ਭੇਜਦੇ ਨੇ। ਚਿੜੀ ਬਾਈ ਜੀ ਨਿਊਜ਼ੀਲੈਂਡ ਵਾਲੇ, ਅਮਰੀਕਾ ਵਾਲੇ ਸਤਿਕਾਰਯੋਗ ਸਾਡੇ ਵੀਰ ਸੁਲਤਾਨ ਸਿੰਘ ਜੀ, ਜੈਲਦਾਰ ਸਿੰਘ ਜੀ ਸੰਗਤਪੁਰੇ ਤੋਂ, ਜੱਸੀ ਬਾਈ ਜੀ ਇਟਲੀ ਵਾਲੇ, ਬਿੰਦਰ ਜੀ ਮਨੀਲਾ ਤੋਂ ਸਰਪੰਚ ਸਾਹਿਬ, ਭੋਲਾ ਮਨੀਲਾ ਜੀ, ਜੈਬੀ ਮਨੀਲਾ ਜੀ, ਬਹੁਤ ਸਾਰਾ ਮਾਣ ਸਤਿਕਾਰ ਸਾਡੇ ਵੀਰ ਘੱਲਦੇ ਨੇ। ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਕਿਸੇ ਦਾ ਨਾਮ ਰਹਿ ਗਿਆ ਹੋਵੇ ਜਾਂ ਕਈ ਵਾਰ ਗਲਤ ਵੀ ਬੋਲਿਆ ਜਾ ਸਕਦਾ, ਸੋ ਮੈਂ ਮਾਫੀ ਚਾਹਾਂਗਾ। ਸਾਰਿਆਂ ਦੇ ਹੀ ਤਹਿ ਦਿਲੋਂ ਧੰਨਵਾਦੀ ਜਿਨ੍ਹਾਂ ਨੇ ਮਾਣ ਸਤਿਕਾਰ ਇੰਨਾ ਬਖਸ਼ਿਆ। ਬਹੁਤ ਮਿਹਰਬਾਨੀ ਤੁਹਾਡਾ ਸਾਰਿਆਂ ਦਾ। ਸਤਿਕਾਰਯੋਗ ਮੇਰੇ ਆਪਣੇ ਪਿੰਡ ਤੋਂ ਇੱਥੇ ਬੱਚੇ ਪਹੁੰਚੇ ਨੇ, ਇਹਨਾਂ ਦੇ ਨਾਨਕੇ ਨੇ ਕਹਿੰਦੇ ਇੱਥੇ ਉਰੇ ਆ ਕੇ ਪਤਾ ਲੱਗਿਆ ਮੈਨੂੰ। ਮੈਂ ਸੋਚਦਾ ਮੇਰੇ ਪਿੰਡ ਦੇ ਬੱਚੇ ਇੱਥੇ ਕਿੱਥੇ ਫਿਰਦੇ ਨੇ ਇੰਨੀ ਦੂਰ। ਸੋ ਬਹੁਤ ਸਾਰਾ ਮਾਣ ਦੇ ਕੇ ਕਹਿੰਦੇ ਤਹਿ ਦਿਲੋਂ ਧੰਨਵਾਦੀ ਹਾਂ ਛੋਟੀਆਂ ਬੱਚੀਆਂ। ਸੋ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਸੋ ਗੀਤ ਪੇਸ਼ ਕਰਨ ਲੱਗਿਆ ਤੁਹਾਡੇ ਰੂਬਰੂ। ਇੱਕ ਵੀਰ ਜਿਹਦਾ 12-13 ਸਾਲ ਹੋ ਗਏ ਵਿਆਹ ਹੋਏ ਨੂੰ, 10 ਕੁ ਸਾਲ ਦਾ ਮੁੰਡਾ ਹੈ ਤੇ 12-13 ਕੁ ਕਿੱਲੇ ਜ਼ਮੀਨ ਦੇ ਨੇ। ਇੱਕ ਦਿਨ ਸ਼ਾਮ ਨੂੰ ਘੁੱਟ ਲਾ ਕੇ ਘਰ ਵਾਲੀ ਨੂੰ ਕਹਿੰਦਾ, ਭਾਗਵਾਨੇ ਇੱਕ ਪ੍ਰਾਪਰਟੀ ਡੀਲਰ ਮਿਲਿਆ, ਉਹ ਕਹਿੰਦਾ ਵੀ ਤੁਹਾਡੀ ਇੱਧਰੋਂ ਸੰਗਤਪੁਰੇ ਵੱਲੋਂ ਜ਼ਮੀਨ ਵਿਕਾ ਦੇਣਾ, ਤੁਹਾਨੂੰ ਬਠਿੰਡੇ ਵੱਲੋਂ ਲੈ ਕੇ ਦੇ ਦੇਣਾ, ਤੁਹਾਡੇ 10-12 ਕਿੱਲਿਆਂ ਦੇ 17-18 ਕਿੱਲੇ ਬਣ ਜਾਣਗੇ। ਉਹ ਕਹਿੰਦੀ ਰੱਬ ਦੇ ਬੰਦਿਆ, ਐਨੇ ਸਾਲ ਉਗਰ ਤੇਰੀ ਇਹ ਕਰਤੂਤਾਂ ਦੇਖਦਿਆਂ ਨੂੰ, ਮੁੰਡਾ ਆਪਣਾ ਜਵਾਨ ਹੋ ਗਿਆ, ਤੇਰੇ ਵਾਲੀ ਜੁੱਤੀ ਉਹਦੇ ਮੇਚ ਆਉਣ ਲੱਗੂ, ਕੋਈ ਚੱਜ ਦੀ ਗੱਲ ਕਰ, ਆਪਾਂ ਨੇ ਜ਼ਮੀਨ ਨਹੀਂ ਵੇਚਣੀ, ਕੱਲ੍ਹ ਨੂੰ ਉਹਦਾ ਵਿਆਹ ਵੀ ਕਰਨਾ, ਚੁੱਪ ਕਰਕੇ ਰੋਟੀ ਖਾ ਕੇ ਸੌਂ ਜਾ ਕਹਿੰਦੀ ਮੰਜੇ ਤੇ। ਦੂਜੇ ਦਿਨ ਫੇਰ ਆਉਂਦਾ ਟੈਟ ਜਾ ਹੋ ਕੇ, ਕਹਿੰਦਾ ਅੱਜ ਇੱਕ ਬਠਿੰਡੇ ਤੋਂ ਪਰੇ ਦਾ ਬੰਦਾ ਮਿਲਿਆ, ਉਹ ਕਹਿੰਦਾ ਸਿਰੇ ਤੇ ਦਵਾ ਦਿੰਨੇ ਆ ਸੇਮ ਜੀ ਵਾਲੀ, ਕਹਿੰਦਾ ਤੁਹਾਡੇ 10-12 ਕਿੱਲਿਆਂ ਦੇ 19-20-21 ਕਿੱਲੇ ਬਣ ਜਾਣਗੇ। ਉਹ ਕਹਿੰਦੀ ਰੱਬ ਦੇ ਬੰਦਿਆ, ਜਦ ਮੈਂ ਤੈਨੂੰ ਕਹਿਤਾ ਵੀ ਆਪਾਂ ਨੇ ਜ਼ਮੀਨ ਨਹੀਂ ਵੇਚਣੀ, ਨਹੀਂ ਵੇਚਣੀ, ਸੌਂ ਜਾ ਕਹਿੰਦੀ ਚੁੱਪ ਕਰਕੇ। 15 ਕੁ ਦਿਨ ਨਹੀਂ ਬੋਲਦਾ ਕਿਉਂਕਿ ਲਾਣੇਦਾਰਨੀ ਨੇ ਘੂਰਿਆ ਉਹਦੀ ਚੱਜ ਨਾਲ। 17ਵੇਂ 18ਵੇਂ ਦਿਨ ਡੱਕੇ ਆਉਂਦਾ, ਢਿੱਲਾ ਜਿਹਾ ਪਰਨਾ ਬੰਨਿਆ, ਘਰ ਵਾਲੀ ਦੂਰੋਂ ਹੀ ਦੇਖ ਲੈਂਦੀ ਅੱਜ ਫੇਰ ਘੋੜੇ ਤੇ ਚੜਿਆ ਪਿਆ। ਉਹ ਪਹਿਲਾਂ ਹੀ ਹੱਟ ਟੁੱਟ ਕੇ ਪੈ ਜਾਂਦੀ ਹੈ। ਕਹਿੰਦੇ ਅੱਜ ਕਿਹੜਾ ਪ੍ਰਾਪਰਟੀ ਡੀਲਰ ਮਿਲ ਗਿਆ, ਕਿੱਥੇ ਜ਼ਮੀਨ ਲੈਣੀ ਹੈ, ਫੇਰ ਤੁਸੀਂ ਘੋੜੇ ਤੇ ਚੜੇ ਪਏ ਹੋ, ਅੱਜ ਫੇਰ ਰੱਜੇ ਪਏ ਹੋ, ਕਿੱਥੇ ਜ਼ਮੀਨ ਲੈਣੀ ਹੈ, ਮੋਗੇ, ਬਠਿੰਡੇ, ਮੁਕਤਸਰ। ਕਹਿੰਦਾ ਇੱਥੇ ਕਿਤੇ ਨਹੀਂ ਜਾਣਾ, ਸਾਂਭ ਲਓ ਭੋਏ ਭਾਂਡਾ ਸਾਰਾ ਆਪਣਾ। ਕਹਿੰਦੀ ਰੱਬ ਦੇ ਬੰਦੇ ਜਾਏਗਾ ਵੀ ਕਿਤੇ? ਕਹਿੰਦਾ ਮੈਂ ਗਲ ਚੋਂ ਬਜਾਲੀ ਲਾਉਣ ਨੂੰ ਫਿਰਦਾ, ਸਾਰਾ ਜਵਾਲ ਜੱਕੜਾ ਸੰਗੋ। ਕਹਿੰਦੀ ਜਾਏਗਾ ਵੀ ਕਿਤੇ? ਕਹਿੰਦਾ ਮੈਂ ਜਾਊਂਗਾ ਚੰਦਰਮਾ ਦੇ ਉੱਤੇ, ਚੰਦ ਦੇ ਉੱਤੇ। ਕਹਿੰਦੀ ਕਿਸੇ ਸਾਇੰਟਿਸਟ ਨੂੰ ਮਿਲਿਆ ਕਿ ਪ੍ਰਾਪਰਟੀ ਡੀਲਰ ਨੂੰ ਮਿਲਿਆ? ਕਹਿੰਦਾ ਜਿਹਨੂੰ ਮਰਜ਼ੀ ਮਿਲਿਆ, ਪਰ ਮੈਂ ਜੁਗਾੜ ਫਿੱਟ ਕਰਿਆ ਆ। ਕਿਵੇਂ ਚੰਦਰਮਾ ਤੇ ਜਾਂਦਾ, ਕਾਹਦੀ ਉੱਥੇ ਖੇਤੀ ਕਰਦਾ, ਕੱਲੀ ਕੱਲੀ ਗੱਲ ਗੀਤ ਰਾਹੀਂ ਤੁਹਾਡੀ ਨਜ਼ਰ ਪੇਸ਼ ਕਰਨ ਲੱਗੇ ਆ। ਚੰਨ ਉੱਤੇ ਲੈਣੀ ਹੈ ਜ਼ਮੀਨ ਜੱਟ ਨੇ। ਬਾਈ ਕਹਿੰਦਾ ਮੋਗੇ ਲੈ ਲਈ, ਵਾਹ ਜੀ ਵਾਹ, ਬਹੁਤ ਮਿਹਰਬਾਨੀ ਬਾਈ ਜੀ, ਬਹੁਤ ਮਿਹਰਬਾਨੀ। ਆਓ ਜੀ ਫਿਰ।
ਛੱਡ ਦੇ ਤੂੰ ਢੋਲਾ ਹੁਣ ਠੱਕੇ ਉੱਤੇ ਜਾਣਾ, ਛੱਡ ਦੇ ਤੂੰ ਢੋਲਾ ਹੁਣ ਠੱਕੇ ਉੱਤੇ ਜਾਣਾ। ਦਾਰੂ ਜੜ ਹੁੰਦੀ ਸਾਰੇ ਹੀ ਕਲੇਸ਼ ਦੀ, ਦਾਰੂ ਜੜ ਹੁੰਦੀ ਸਾਰੇ ਹੀ ਕਲੇਸ਼ ਦੀ। ਐਵੇਂ ਲੋਕਾਂ ਨੂੰ ਦਿਖਾਵੀਂ ਨਾ ਜਲੂਸ ਹਾਣੀਆਂ, ਆਉਣ ਲੱਗ ਗਈ ਮੁੰਡੇ ਨੂੰ ਜੁੱਤੀ ਤੇਰੇ ਵਿੱਚ ਦੀ। ਲੋਕਾਂ ਨੂੰ ਦਿਖਾਵੀਂ ਨਾ ਜਲੂਸ ਹਾਣੀਆਂ, ਆਉਣ ਲੱਗ ਗਈ ਮੁੰਡੇ ਨੂੰ ਜੁੱਤੀ ਤੇਰੇ ਵਿੱਚ ਦੀ।
ਕਹਿੰਦੀ ਲੋਕਾਂ ਨੂੰ ਦਿਖਾਏਗਾ ਜਲੂਸ ਹਾਣੀਆਂ, ਆਉਣ ਲੱਗ ਗਈ ਮੁੰਡੇ ਨੂੰ ਜੁੱਤੀ ਤੇਰੇ ਮੇਚ ਦੀ। ਫਿਰ ਉਹ ਕੀ ਕਹਿੰਦਾ? ਉਹ ਪੋਈ ਭਾਂਡਾ ਸਾਂਭੋ ਸਾਰੀ ਸਾਂਭ ਲੋ ਕਬੀਲਦਾਰੀ, ਉਹ ਪੋਈ ਭਾਂਡਾ ਸਾਂਭੋ ਸਾਰੀ ਸਾਂਭ ਲੋ ਕਬੀਲਦਾਰੀ। ਨੀ ਮੈਂ ਤਾਂ ਆਪੇ ਫਿਰਾਂ, ਨੀ ਮੈਂ ਤਾਂ ਆਪੇ ਫਿਰਾਂ ਗਲ ਚੋਂ ਪੰਜਾਲੀ ਲਾਉਣ ਨੂੰ। ਨੀ ਹੁਣ ਚੰਨ ਉੱਤੇ ਲੈਣੀ ਆ ਜ਼ਮੀਨ ਜੱਟ ਨੇ, ਤਾਰਿਆਂ ਦੀ ਛਾਵੇਂ ਪੈਗ ਸ਼ੈਗ ਲਾਉਣ ਨੂੰ। ਚੰਨ ਤੇ ਲੈਣੀ ਆ ਜ਼ਮੀਨ ਜੱਟ ਨੇ, ਵੇ ਕਿ ਤਾਰਿਆਂ ਦੀ ਛਾਵੇਂ ਜਸ਼ਨ ਮਨਾਉਣ ਨੂੰ।
ਅੱਜ ਤੱਕ ਕਦੇ ਤੇਰੇ ਬੋਲਿਆ ਨਾ ਮੂਹਰੇ, ਮੁੰਡਾ ਸਾਡਾ ਪੁੱਜ ਕੇ ਸ਼ਰੀਫ ਵੇ, ਕਾਕਾ ਸਾਡਾ ਪੁੱਜ ਕੇ ਸ਼ਰੀਫ ਵੇ। ਚੱਕ ਥਲ ਨਾਲ ਕੋਈ ਪਾਉਣ ਨਾ ਪਵਾੜੇ, ਚੱਕ ਥਲ ਨਾਲ ਕੋਈ ਪਾਉਣ ਨਾ ਪਵਾੜੇ। ਹੁੰਦਾ ਮਿੱਟੀ ਦੇ ਵੀ ਮਾੜੇ ਨੇ ਸ਼ਰੀਕ ਵੇ, ਮਿੱਟੀ ਦੇ ਵੀ ਮਾੜੇ ਨੇ ਸ਼ਰੀਕ ਵੇ। ਕੱਲਰਾਂ ਦੀ ਛੱਪੜੀ ਦੇ ਵਾਂਗ ਸੁੱਕੀ ਜਾਵਾਂ, ਕੱਲਰਾਂ ਦੀ ਛੱਪੜੀ ਦੇ ਵਾਂਗ ਸੁੱਕੀ ਜਾਵਾਂ, ਤੇਰੇ ਲੱਛਣਾਂ ਨੂੰ ਮੈਂ ਨਿੱਤ ਵੇਖਦੀ। ਐਵੇਂ ਲੋਕਾਂ ਨੂੰ ਦਿਖਾਵੀਂ ਨਾ ਜਲੂਸ ਆਣੀਆਂ, ਹੁਣ ਲੱਗ ਗਈ ਮੁੰਡੇ ਨੂੰ ਜੁੱਤੀ ਤੇਰੇ ਵਿੱਚ ਦੀ। ਲੋਕਾਂ ਨੂੰ ਦਿਖਾਵੀਂ ਨਾ ਜਲੂਸ ਆਣੀਆਂ, ਹੁਣ ਲੱਗ ਗਈ ਮੁੰਡੇ ਨੂੰ ਜੁੱਤੀ ਤੇਰੇ ਵਿੱਚ ਦੀ।
ਆਓ ਸਾਇੰਸਦਾਨ ਕਹਿੰਦੇ ਉੱਥੇ ਬੜਾ ਮਿੱਠਾ ਪਾਣੀ, ਸਾਇੰਸਦਾਨ ਕਹਿੰਦੇ ਉੱਥੇ ਬੜਾ ਮਿੱਠਾ ਪਾਣੀ, ਨਾਲੇ ਇਹ ਤੋਂ ਵੱਧ ਤਕੜੀ ਜ਼ਮੀਨ ਨੀ। ਡੋਡਿਆਂ ਦੀ ਕਰੂੰਗਾ ਮੈਂ ਖੇਤੀ ਸ਼ਰੇਆਮ, ਹੱਥੀਂ ਕਾੜ ਕੇ ਬਣਾਇਆ ਕਰੂੰ ਫੀਮ ਨੀ। ਕਹਿੰਦਾ ਸਾਇੰਸਦਾਨਾਂ ਨਾਲ ਗੱਲ ਕੀਤੀ ਹੈ, ਐ ਤੋਂ ਵੱਧ ਤਕੜੀ ਜ਼ਮੀਨ ਕਹਿੰਦਾ ਚੰਦਰਮਾ ਦੇ ਉੱਤੇ ਹੈ, ਉੱਥੇ ਜਾ ਕੇ ਆਪਾਂ ਨੇ ਕਣਕ ਨਹੀਂ ਬੀਜਣੀ, ਜੀਰੀ ਨਹੀਂ ਬੀਜਣੀ, ਕਮਾਦ ਨਹੀਂ ਬੀਜਣਾ। ਕਹਿੰਦੀ ਕਾਹਦੀ ਖੇਤੀ ਕਰੂੰਗਾ? ਕਹਿੰਦਾ ਉੱਥੇ ਜਾ ਕੇ ਕਿਹੜੇ ਕਿਸੇ ਦਾ ਡਰ ਹੈ, ਡੋਡੇ ਬੀਜਾਂਗੇ, ਫੀਮ ਦੀ ਖੇਤੀ ਕਰਿਆ ਕਰਾਂਗੇ। ਉਹ ਕਹਿੰਦੀ ਰੱਬ ਦੇ ਬੰਦੇ, ਪੁਲਿਸ ਵਾਲੇ ਫੜ ਕੇ ਤੈਨੂੰ ਅੰਦਰ ਕਰ ਦੇਣਗੇ। ਕਹਿੰਦਾ ਕਮਲੀਏ ਤੀਵੀਂ, ਰੇਡ ਮਾਰ ਲਈ ਪੁਲਿਸ ਰਾਕਟ ਕਿੱਥੋਂ ਲੈ ਕੇ ਆਊਗੀ? ਆਓ ਸਾਇੰਸਦਾਨ ਕਹਿੰਦੇ ਉੱਥੇ ਬੜਾ ਮਿੱਠਾ ਪਾਣੀ, ਨਾਲੇ ਇਹ ਤੋਂ ਵੱਧ ਤਕੜੀ ਜ਼ਮੀਨ ਨੀ। ਡੋਡਿਆਂ ਦੀ ਕਰੂੰਗਾ ਮੈਂ ਖੇਤੀ ਸ਼ਰੇਆਮ, ਹੱਥੀਂ ਕਾੜ ਕੇ ਫੜਾਇਆ ਕਰੂ ਫੀਮ ਨੀ। ਡਰ ਨੀ ਪੰਜਾਬ ਦੀ ਪੁਲਿਸ ਵਾਲਾ ਉੱਥੇ, ਹੋ ਡਰ ਨੀ ਪੰਜਾਬ ਦੀ ਪੁਲਿਸ ਵਾਲਾ ਉੱਥੇ, ਕਿੱਥੋਂ ਲਿਆਊਗੀ ਨੀ ਕਿੱਥੋਂ ਲਿਆਊਗੀ ਰਾਕਟ ਉਹ ਰੇਡ ਪਾਉਣ ਨੂੰ।
ਨੀ ਹੁਣ ਚੰਨ ਉੱਤੇ ਲੈਣੀ ਆ ਜ਼ਮੀਨ ਜੱਟ ਨੇ, ਤਾਰਿਆਂ ਦੀ ਛਾਵੇਂ ਪੈਗ ਸ਼ੈਗ ਲਾਉਣ ਨੂੰ। ਚੰਨ ਤੇ ਲੈਣੀ ਆ ਜ਼ਮੀਨ ਜੱਟ ਨੇ, ਪੈਗ ਤਾਰਿਆਂ ਦੀ ਛਾਵੇਂ ਜਸ਼ਨ ਮਨਾਉਣ ਨੂੰ।
ਝੋਟੇ ਕੁੱਟ ਜੱਟਾ ਕਰੇ ਰਾਕਟਾਂ ਦੀ ਗੱਲ, ਮੇਰੇ ਸੁਣ ਸੁਣ ਦੋਵੇਂ ਕੰਨ ਹੱਸਦੇ, ਸੁਣ ਸੁਣ ਦੋਵੇਂ ਕੰਨ ਹੱਸਦੇ। ਦਾਰੂ ਪੀ ਕੇ ਹੱਥ ਤਾਈ ਆਖਦਾ ਏ ਕੱਟਾ, ਦਾਰੂ ਪੀ ਕੇ ਹੱਥ ਤਾਈ ਆਖਦਾ ਏ ਕੱਟਾ, ਫਿਰ ਸੁਬਹ ਨੂੰ ਭਾਰੀ ਤੇਰੇ ਲੱਤ ਦੇ, ਸੁਬਹ ਨੂੰ ਭਾਰੀ ਤੇਰੇ ਲੱਤ ਦੇ। ਦਾਰੂ ਚੰਦਰੀ ਨੇ ਟੋਲਾ ਕਈ ਕਰ ਗਾਲੇ, ਦਾਰੂ ਚੰਦਰੀ ਨੇ ਟੋਲਾ ਕਈ ਕਰ ਗਾਲੇ, ਤੂੰ ਵੀ ਹੁਣ ਵੱਢ ਦੇ ਬਿਮਾਰੀ ਇਸ ਦੀ। ਐਵੇਂ ਲੋਕਾਂ ਨੂੰ ਦਿਖਾਵੀਂ ਨਾ ਜਲੂਸ ਆਣੀਆਂ, ਹੁਣ ਲੱਗ ਗਈ ਮੁੰਡੇ ਨੂੰ ਜੁੱਤੀ ਤੇਰੇ ਵਿੱਚ ਦੀ। ਲੋਕਾਂ ਨੂੰ ਦਿਖਾਵੀਂ ਨਾ ਜਲੂਸ ਆਣੀਆਂ, ਹੁਣ ਲੱਗ ਗਈ ਮੁੰਡੇ ਨੂੰ ਜੁੱਤੀ ਤੇਰੇ ਵਿੱਚ ਦੀ।
ਉਹ ਲਾਉਣ ਦੇ ਨੀ ਮੈਨੂੰ ਕੱਠਾ ਦੀਏ ਦਾ ਹਾੜਾ, ਲਾਉਣ ਦੇ ਨੀ ਮੈਨੂੰ ਕੱਠਾ ਦੀਏ ਦਾ ਹਾੜਾ, ਸੁੱਖੀ ਕੱਟੇ ਦਾ ਹੀ ਰਾਗਟ ਬਣਾ ਦੂਗਾ। ਕਰਕੇ ਭਮਾਰਸੀ ਦੇ ਯਾਰ ਬੇਲੀ ਇਕੱਠੇ, ਚੰਨ ਉੱਤੇ ਮਹਿਫਲ ਸਜਾ ਦੂਗਾ। ਲਾਉਣ ਦੇ ਨੀ ਮੈਨੂੰ ਇਕੱਠਾ ਦੀਏ ਦਾ ਹਾੜਾ, ਲਾਉਣ ਦੇ ਨੀ ਮੈਨੂੰ ਇਕੱਠਾ ਦੀਏ ਦਾ ਹਾੜਾ, ਸੁੱਖੀ ਕੱਟੇ ਦਾ ਹੀ ਰਾਗਟ ਬਣਾ ਦੂਗਾ। ਕਰਕੇ ਭਮਾਰਸੀ ਦੇ ਯਾਰ ਬੇਲੀ ਇਕੱਠੇ, ਚੰਨ ਉੱਤੇ ਮਹਿਫਲ ਸਜਾ ਦੂਗਾ। ਤੇਰੇ ਨਾਲ ਵੱਧ ਕੋਈ ਅੰਬਰਾਂ ਦੀ ਹੂਰ, ਓ ਤੇਰੇ ਨਾਲ ਵੱਧ ਕੋਈ ਅੰਬਰਾਂ ਦੀ ਹੂਰ, ਆਪਾਂ ਸੱਦਿਆ ਨੀ ਆਪਾਂ ਸੱਦਿਆ ਕਰਾਂਗੇ ਉੱਥੇ ਖਾੜਾ ਲਾਉਣ ਨੂੰ। ਨੀ ਹੁਣ ਚੰਨ ਉੱਤੇ ਲੈਣੀ ਆ ਜ਼ਮੀਨ ਜੱਟ ਨੇ, ਬਹਿ ਕੇ ਤਾਰਿਆਂ ਦੀ ਛਾਵੇਂ ਪੈਗ ਸ਼ੈਗ ਲਾਉਣ ਨੂੰ। ਚੰਨ ਉੱਤੇ ਲੈਣੀ ਆ ਜ਼ਮੀਨ ਜੱਟ ਨੇ, ਤਾਰਿਆਂ ਦੀ ਛਾਵੇਂ ਪੈਗ ਸ਼ੈਗ ਲਾਉਣ ਨੂੰ।
ਲੋਕਾਂ ਨੂੰ ਦਿਖਾਵੇ ਨਾ ਜਲੂਸ ਆਣੀਆਂ, ਐਵੇਂ ਲੋਕਾਂ ਨੂੰ ਦਿਖਾਵੇ ਨਾ ਜਲੂਸ ਆਣੀਆਂ। ਆਉਣ ਲੱਗ ਗਈ, ਆਉਣ ਲੱਗ ਗਈ, ਆਉਣ ਲੱਗ ਗਈ ਮੁੰਡੇ ਨੂੰ ਜੁੱਤੀ ਤੇਰੇ ਵਿੱਚ ਦੀ।